ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਪੂਰਬ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ। ਆਓ ਸਾਰੇ ਰਲ ਕੇ ਅਰਦਾਸ ਕਰੀਏ ਗੁਰੂ ਮਹਾਰਾਜ ਜੀ ਦੇ ਅੱਗੇ ਕਿ ਸਭਨਾਂ ਦੇ ਘਰਾਂ 'ਚ ਦੁੱਖ, ਰੋਗ, ਦਲਿੱਦਰ, ਕਸ਼ਟ ਦੂਰ ਕਰਨਾ ਤੇ ਹਰੇਕ ਦੀ ਜ਼ਿੰਦਗੀ 'ਚ ਖੁਸ਼ੀਆਂ ਹੀ ਖੁਸ਼ੀਆਂ ਲੈ ਕੇ ਆਉਣਾ। ਤੁਸੀਂ ਸੱਚੇ ਦਿਲੋਂ ਜੋ ਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੱਗੇ ਮੰਗੋਗੇ ਨਾ, ਤੁਹਾਨੂੰ ਜ਼ਰੂਰ ਮਿਲੇਗਾ। ਤੁਹਾਡੀ ਨੀਤ ਸਾਫ਼ ਹੈ, ਤੁਹਾਡਾ ਮਨ ਸੱਚਾ ਹੈ। ਜੇ ਤੁਹਾਡੇ ਦਿਲ 'ਚ ਨਫ਼ਰਤ ਨਹੀਂ ਹੈਗੀ ਕਿਸੇ ਪ੍ਰਤੀ, ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੁਹਾਡੇ ਤੇ ਇੰਨੀ ਕਿਰਪਾ ਕਰਨਗੇ ਕਿ ਤੁਹਾਨੂੰ ਕਦੇ ਵੀ ਦੁੱਖ ਮਹਿਸੂਸ ਹੀ ਨਹੀਂ ਹੋਣਗੇ ਜ਼ਿੰਦਗੀ 'ਚ। ਐਸੀ ਕਿਰਪਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਕਿ ਜਿਹੜਾ ਵੀ ਸੱਚੇ ਦਿਲੋਂ ਜੋ ਵੀ ਮੰਗਦਾ, ਉਹਦੇ ਘਰ ਖੁਸ਼ੀਆਂ ਦੇ ਖਜ਼ਾਨੇ ਭਰ ਜਾਂਦੇ ਆ। ਤੇ ਆਪਾਂ ਤਾਂ ਸਾਰੇ ਇਹੋ ਹੀ ਅਰਦਾਸ ਕਰਦੇ ਹਾਂ ਕਿ ਸਭ ਦੀ ਜ਼ਿੰਦਗੀ 'ਚ ਸੁੱਖ ਹੀ ਸੁੱਖ ਹੋਣ, ਕੋਈ ਵੀ ਆਪਣੀ ਜ਼ਿੰਦਗੀ ਤੋਂ ਦੁਖੀ ਨਾ ਹੋਵੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇੰਨੀ ਮਿਹਰ ਕਰਨ ਸਾਰਿਆਂ ਤੇ ਕਿ ਸਾਰੇ ਆਪਣੇ ਘਰਾਂ ਪਰਿਵਾਰਾਂ 'ਚ ਖੁਸ਼ੀ ਨਾਲ ਰਹਿਣ, ਸਭ ਨੂੰ ਮਿਹਨਤ ਦੀ ਰੋਟੀ ਬਖਸ਼ਣ, ਕਿਸੇ ਨੂੰ ਕਦੇ ਗਲਤ ਰਾਹ ਤੇ ਨਾ ਜਾਣ ਦੇਣ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਮਿਹਰ ਕਰਨਾ, ਕਿਰਪਾ ਕਰਨਾ ਸਾਰਿਆਂ ਤੇ। ਸਭ ਨੂੰ ਆਪ ਜੀ ਦਾ ਹੀ ਓਟ ਆਸਰਾ ਹੈ। ਆਪਣੀ ਮਿਹਰ ਸਾਰਿਆਂ ਤੇ ਬਣਾਏ ਰੱਖਣਾ, ਸਾਨੂੰ ਆਪਣੇ ਚਰਨਾਂ ਤੋਂ ਕਦੇ ਵੀ ਦੂਰ ਨਾ ਕਰਨਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।